ਪੰਜਾਬ ਰੈਵਨਿਊ ਅਫਸਰ ਐਸੋਸੀਏਸ਼ਨ ਦੇ ਵੱਲੋਂ ਪਿਛਲੇ ਦਿਨਾਂ ਦੇ ਵਿੱਚ ਇੱਕ ਫੈਸਲਾ ਕੀਤਾ ਗਿਆ। ਸ਼ੁੱਕਰਵਾਰ ਨੂੰ ਅਣਮਿੱਥੇ ਸਮੇਂ ਦੇ ਲਈ ਸਮੂਹਿਕ ਛੁੱਟੀ ਤੇ ਜਾਣ ਦਾ ਐਲਾਨ ਕੀਤਾ ਗਿਆ ਸੀ ਤੇ ਅਜੇ ਵੀ ਉਹ ਛੁੱਟੀ ਜਾਰੀ ਹੈ। ਹਾਲਾਂਕਿ ਵਿੱਚੋਂ ਸ਼ਨੀ ਐਤਵਾਰ ਆਇਆ ਔਰ ਅੱਜ ਸੋਮਵਾਰ ਦੇ ਦਿਨ ਲੁਧਿਆਣਾ ਦੇ ਵਿੱਚ ਇੱਕ ਵੱਡੀ ਮੀਟਿੰਗ ਰੱਖੀ ਗਈ ਹੈ, ਜਿਸ ਦੇ ਵਿੱਚ ਮਾਲ ਮਹਿਕਮੇ ਦੇ ਅਧਿਕਾਰੀਆਂ ਨੇ ਤੈਅ ਕਰਨਾ ਹੈ ਕਿ ਅਸੀਂ ਅੱਗੇ ਕਿਹੜੀ ਰਣਨੀਤੀ ਬਣਾਉਣੀ ਹੈ, ਕਿਉਂਕਿ ਅਸਾਰ ਪੂਰੇ ਤਰ੍ਹਾਂ ਬਣ ਚੁੱਕੇ ਨੇ ਔਰ ਟਕਰਾਅ ਜਿਹੜਾ ਆ ਉਹ ਪੈਦਾ ਹੁੰਦਾ ਦਿਖਾਈ ਦੇ ਰਿਹਾ ਹੈ। ਇਸ ਤੋਂ ਪਹਿਲਾਂ ਵੀ ਕਈ ਦਫਾ ਇਸ ਤਰ੍ਹਾਂ ਦੀ ਸਥਿਤੀ ਬਣੀ ਹੈ, ਪਰ ਉਸ ਨੂੰ ਸੰਭਾਲ ਲਿਆ ਜਾਂਦਾ ਸੀ, ਚਾਹੇ ਉਹ ਪੰਜਾਬ ਸਰਕਾਰ ਜਾਂ ਮੁੱਖ ਮੰਤਰੀ ਦੀ ਘੁਰਕੀ ਦੇ ਨਾਲ ਜਾਂ ਫਿਰ ਕੋਈ ਹੋਰ ਰਸਤਾ ਵਿਚਕਾਰਲਾ ਲੱਭ ਕੇ। ਪਰ ਹੁਣ ਮਾਲ ਅਫਸਰਾਂ ਨੇ ਸਾਫ਼ ਇਨਕਾਰ ਕਰ ਦਿੱਤਾ ਹੈ ਕਿ ਰਜਿਸਟਰੀਆਂ ਦਾ ਕੰਮ ਸਾਡੇ ਲਈ ਬਦਨਾਮੀ ਦਾ ਬਣ ਗਿਆ, ਸਾਡੇ ਤੇ ਇਹ ਕਲੰਕ ਨਾ ਲਾਇਆ ਜਾਵੇ। ਉਲਟਾ ਅਸੀਂ ਹਜ਼ਾਰਾਂ ਕਰੋੜ ਰੁਪਏ ਜਿਹੜਾ ਇਕੱਠਾ ਕਰਕੇ ਦਿੰਨੇ ਆ ਸਰਕਾਰ ਨੂੰ, ਫਿਰ ਵੀ ਜਿਹੜਾ ਕੰਮ ਸਾਡੇ ਬਣਦਾ ਹੀ ਨਹੀਂ ਕਰਨ ਵਾਲਾ, ਤਾਂ ਰਜਿਸਟਰੀਆਂ ਦਾ ਕੰਮ ਕਿਸੇ ਹੋਰ ਤੋਂ ਕਰਾ ਲਓ, ਪ੍ਰਾਈਵੇਟ ਵਿਅਕਤੀਆਂ ਤੋਂ ਕਰਾ ਲਓ, ਸਾਨੂੰ ਕੋਈ ਇਤਰਾਜ਼ ਨਹੀਂ ਹੈ, ਸਰਕਾਰ ਦੇਖੇ, ਪਰ ਅਸੀਂ ਆਪਣਾ ਇਹ ਕੰਮ ਨਹੀਂ ਕਰਾਂਗੇ, ਕਿਉਂਕਿ ਸਾਡੇ ਉੱਤੇ ਵਿਜੀਲੈਂਸ ਨੇ ਨਜਾਇਜ਼ ਆ ਜਿਹੜੇ ਸਾਡੇ ਇੱਕ ਪ੍ਰਧਾਨ ਦੇ ਉੱਤੇ ਔਰ ਸਾਡੇ ਹੋਰ ਜਿਹੜੇ ਨੇ ਅਫਸਰਾਂ ਦੇ ਉੱਤੇ ਪਰਚੇ ਪਾਏ ਨੇ ਜਾਂ ਉਹਨਾਂ ਨੂੰ ਗ੍ਰਿਫਤਾਰ ਕਰਨ ਦੀ ਜਿਹੜੀ ਕਾਰਵਾਈ ਕੀਤੀ ਹੈ, ਉਸ ਨੂੰ ਲੈ ਕੇ ਨਾਰਾਜ਼ ਚੱਲ ਰਹੇ ਨੇ ਵਿਜੀਲੈਂਸ ਤੋਂ ਵੀ, ਪੰਜਾਬ ਸਰਕਾਰ ਤੋਂ ਵੀ। ਪੰਜਾਬ ਅਫਸਰ ਨੇ ਜਿਹੜੇ ਪੰਜਾਬ ਦੇ ਮਾਲ ਵਿਭਾਗ ਦੇ ਅਫਸਰ, ਹੁਣ ਮਾਲ ਮਹਿਕਮੇ ਦੇ ਅਧਿਕਾਰੀਆਂ ਦੀ ਬੈਠਕ ਹੈ। ਹਾਲਾਂਕਿ ਸਰਕਾਰ ਨਾਲ ਵੀ ਕਿਸੇ ਵੀ ਵੇਲੇ ਮੀਟਿੰਗ ਦੀ ਕਾਲ ਆ ਸਕਦੀ ਹੈ ਤੇ ਹੋ ਸਕਦਾ ਅਣਮਿੱਥੇ ਸਮੇਂ ਲਈ ਜਿਹੜੀ ਸਮੂਹਿਕ ਛੁੱਟੀ ਤੇ ਗਏ ਨੇ ਉਸ ਨੂੰ ਟਾਲਿਆ ਜਾ ਸਕੇ। ਪਰ ਉਹਨਾਂ ਨੇ ਪਿਛਲੇ ਦਿਨੀ ਸ਼ੁੱਕਰਵਾਰ ਫੈਸਲਾ ਕੀਤਾ ਸੀ। ਅੱਜ ਲੁਧਿਆਣਾ ਦੇ ਵਿੱਚ ਵੀ ਵੱਡੀ ਮੀਟਿੰਗ ਹੋਣ ਜਾ ਰਹੀ ਹੈ, ਪਰ ਹੁਣ ਤੱਕ ਦੀਆਂ ਸੁਰਖੀਆਂ ਦੇ ਕੀ ਕੁਝ ਆਖਿਆ ਔਰ ਕੀ ਕੁਝ ਬਿਆਨ ਕੀਤਾ ਹੈ, ਉਸ ਦੇ ਜ਼ਰੀਏ ਜਾਣਕਾਰੀ ਸਾਂਝੀ ਕਰਦੇ ਹਾਂ ਕਿ ਪੰਜਾਬ ਸਰਕਾਰ ਵੀ ਹੁਣ ਕਸੂਤੀ ਸਥਿਤੀ 'ਚ ਫਸ ਸਕਦੀ ਹੈ, ਕਿਉਂਕਿ ਬੇਸ਼ੱਕ ਪੰਜਾਬ ਸਰਕਾਰ ਦੀ ਪਿਛਲੀ ਹੋਈ ਕੈਬਨਿਟ ਮੀਟਿੰਗ ਦੇ ਵਿੱਚ ਇਹ ਫੈਸਲਾ ਲਿਆ ਗਿਆ ਕਿ 31 ਅਗਸਤ ਤੱਕ ਆ ਜਿਹੜਾ ਰਜਿਸਟਰੀਆਂ ਦੇ ਕੰਮ ਵਿੱਚ ਵਾਧਾ ਕੀਤਾ ਜਾਂਦਾ ਹੈ, ਕਿਉਂਕਿ ਬਹੁਤ ਸਾਰੇ ਲੋਕ ਸਨ ਜਿਨ੍ਹਾਂ ਦੀਆਂ ਪਲਾਟਾਂ ਦੀਆਂ ਤੇ ਹੋਰ ਜ਼ਮੀਨ ਜਾਇਦਾਦ ਦੀਆਂ ਰਜਿਸਟਰੀਆਂ ਦਾ ਕੰਮ ਅਧੂਰਾ ਰਹਿ ਗਿਆ ਸੀ। ਹੁਣ ਉਹ 31 ਅਗਸਤ ਤੱਕ ਵਧਾਇਆ ਗਿਆ, ਪਰ ਉਹ ਕੰਮ ਤਾਂ ਤਾਂ ਨੇਪਰੇ ਚੜ੍ਹੇਗਾ ਜੇਕਰ ਮਾਲ ਮਹਿਕਮੇ ਦੇ ਅਧਿਕਾਰੀ ਪੰਜਾਬ ਸਰਕਾਰ ਨੂੰ ਸਹਿਯੋਗ ਦੇਣਗੇ। ਉਹ ਕਿਹੜੀ ਗੱਲ ਤੇ ਸਹਿਯੋਗ ਨਹੀਂ ਦੇ ਰਹੇ? ਦਰਅਸਲ sukhcharan singh channi ਤਪਾ ਤੋਂ ਜਿਸ ਦੀ ਗ੍ਰਿਫਤਾਰੀ ਹੋਈ, ਉਹ ਇਸੇ ਯੂਨੀਅਨ ਦੇ ਪ੍ਰਧਾਨ ਨੇ ਤੇ ਹੁਣ ਇਸ ਯੂਨੀਅਨ ਦੇ ਕਾਰਜਕਾਰੀ ਪ੍ਰਧਾਨ ਤੇ ਜਿਹੜੇ ਹੋਰ ਆਗੂ ਨੇ ਉਹ ਕੀ ਕਹਿ ਰਹੇ ਨੇ? ਦਰਅਸਲ ਇਹ ਮਾਮਲਾ ਵਿਗੜਦਾ ਕਿੱਥੋਂ ਹੈ? ਮਾਲ ਅਫਸਰਾਂ ਦਾ ਕਹਿਣਾ ਹੈ ਕਿ ਉਹ ਸਰਕਾਰ ਨੂੰ ਹਰ ਰੋਜ਼ ਕਰੋੜਾਂ ਰੁਪਏ ਦਾ ਜਿਹੜਾ ਖਜ਼ਾਨਾ ਭਰ ਕੇ ਦਿੰਦੇ ਨੇ, ਇਕੱਠਾ ਕਰਕੇ ਦਿੰਦੇ ਨੇ, ਪਰ ਸਰਕਾਰ ਤੇ ਵਿਜੀਲੈਂਸ ਵਿਭਾਗ ਦੀਆਂ ਗੈਰ ਜ਼ਿੰਮੇਵਾਰਾਨਾ ਕਾਰਵਾਈਆਂ ਨਾਲ ਉਹਨਾਂ ਦੀ ਬਦਨਾਮੀ ਹੋਈ ਹੈ ਤੇ ਮਾਣ ਸਨਮਾਨ ਨੂੰ ਠੇਸ ਪੁੱਜੀ ਹੈ। ਇਸ ਦੀ ਤਾਜ਼ਾ ਮਿਸਾਲ ਜਥੇਬੰਦੀ ਦੇ ਸੂਬਾ ਪ੍ਰਧਾਨ sukhcharan singh channi ਤੇ ਲੁਧਿਆਣਾ ਵਿੱਚ ਤੈਨਾਤ ਜਗਸੀਰ ਸਿੰਘ ਸਬ ਰਜਿਸਟਰਾਰ ਖਿਲਾਫ ਦਰਜ ਕੇਸ ਨੇ। ਉਹਨਾਂ ਕਿਹਾ ਕਿ ਜਗਸੀਰ ਸਿੰਘ ਨੇ ਜਾਲਸਾਜ਼ੀ ਦੀ ਖੁਦ ਸ਼ਿਕਾਇਤ ਕੀਤੀ ਸੀ, ਪਰ ਵਿਜੀਲੈਂਸ ਨੇ ਉਹਨਾਂ ਖਿਲਾਫ ਹੀ ਕੇਸ ਦਰਜ ਕਰ ਦਿੱਤਾ। ਹੁਣ ਵਿਜੀਲੈਂਸ ਬਿਊਰੋ ਉੱਤੇ ਵੀ ਵੱਡੇ ਸਵਾਲ ਖੜੇ ਕਰਦੇ ਦਿਖਾਈ ਦੇ ਰਹੇ ਨੇ ਮਾਲ ਮਹਿਕਮੇ ਦੇ ਅਧਿਕਾਰੀ। ਹਾਲਾਂਕਿ ਜਿਹੜੀ ਕਿ ਗੱਲ ਇੱਥੋਂ ਤੱਕ ਇਸ ਕਰਕੇ ਪੁੱਜੀ ਕਿਉਂਕਿ ਪੰਜਾਬ ਰੈਵਨਿਊ ਅਫਸਰਜ਼ ਐਸੋਸੀਏਸ਼ਨ ਦਾ ਡੀਸੀ ਦਫ਼ਤਰ ਕਰਮਚਾਰੀ ਯੂਨੀਅਨ ਤੇ ਰੈਵਨਿਊ ਕਾਨੂੰਗੋ ਐਸੋਸੀਏਸ਼ਨ ਤੇ ਦਾ ਰੈਵਨਿਊ ਪਟਵਾਰ ਯੂਨੀਅਨ ਦੀ ਭਖਦੇ ਮਾਮਲਿਆਂ ਤੇ ਲੁਧਿਆਣਾ 'ਚ ਸਰਕਟ ਹਾਊਸ 'ਚ ਜਿਹੜੀ ਆ ਮੀਟਿੰਗ ਸੱਦੀ ਹੋਈ ਹੈ, ਮੀਟਿੰਗ ਹੋਵੇਗੀ, ਇਸ ਮੀਟਿੰਗ 'ਚ ਫੈਸਲੇ ਲਏ ਜਾਣਗੇ। ਕਈ ਜਥੇਬੰਦੀਆਂ ਇਕੱਠੀਆਂ ਹੋ ਗਈਆਂ ਨੇ ਇਸ ਮਾਮਲੇ ਵਿੱਚ। ਮਾਲ ਵਿਭਾਗ ਜਥੇਬੰਦੀ ਨੇ ਆਪਣੇ ਸੋਸ਼ਲ ਮੀਡੀਆ ਗਰੁੱਪ 'ਚ ਜਾਣਕਾਰੀ ਸਾਂਝੀ ਕਰਕੇ ਆਖਿਆ ਸੀ ਕਿ ਮਾਲ ਅਧਿਕਾਰੀਆਂ, ਰਜਿਸਟਰੀ ਕਲਰਕਾਂ, ਰੀਡਰਾਂ, ਕਾਨੂੰਗੋ, ਪਟਵਾਰੀਆਂ ਤੇ ਬਾਕੀ ਵਰਗਾਂ ਖਿਲਾਫ ਹੋ ਰਹੀਆਂ ਨਜਾਇਜ਼ ਕਾਰਵਾਈਆਂ ਖਿਲਾਫ ਇਸ ਮੀਟਿੰਗ 'ਚ ਵੱਡੇ ਫੈਸਲੇ ਲਏ ਜਾਣਗੇ। ਇਸ ਤੋਂ ਸਪਸ਼ਟ ਹੈ ਕਿ ਸੂਬਾ ਸਰਕਾਰ ਤੇ ਮਾਲ ਵਿਭਾਗ ਨਾਲ ਸੰਬੰਧਿਤ ਜਥੇਬੰਦੀਆਂ ਦਰਮਿਆਨ ਮੁੜ ਟਕਰਾਅ ਦੇ ਆਸਾਰ ਬਣ ਚੁੱਕੇ ਨੇ। ਸੂਬਾ ਸਰਕਾਰ ਨੇ NOC ਤੋਂ ਬਿਨਾਂ ਰਜਿਸਟਰੀਆਂ ਦੀ ਮਿਆਦ ਭਾਵੇਂ 31 ਅਗਸਤ ਤੱਕ ਵਧਾਈ ਹੈ, 31 ਅਗਸਤ ਤੱਕ, ਪਰ ਪੰਜਾਬ ਰੈਵਨਿਊ ਅਫਸਰ ਐਸੋਸੀਏਸ਼ਨ ਦੇ ਕਾਰਜਕਾਰੀ ਪ੍ਰਧਾਨ ਲਛਮਣ ਸਿੰਘ ਤੇ ਸੂਬਾ ਜਨਰਲ ਸਕੱਤਰ ਮਨਿੰਦਰ ਸਿੰਘ ਨੇ ਸਪਸ਼ਟ ਕਰ ਦਿੱਤਾ ਹੈ ਕਿ ਰੈਵਨਿਊ ਅਫਸਰਾਂ ਲਈ ਬਦਨਾਮੀ ਦਾ ਕਾਰਨ ਬਣਿਆ ਰਜਿਸਟਰੀ ਦਾ ਕੰਮ ਉਹ ਹੁਣ ਨਹੀਂ ਕਰਨਗੇ। ਵਿਭਾਗੀ ਨਿਯਮਾਂ ਮੁਤਾਬਕ ਰਜਿਸਟ੍ਰੇਸ਼ਨ ਦਾ ਕੰਮ ਸਰਕਾਰ ਕਿਸੇ ਵੀ ਵਿਭਾਗ, ਪ੍ਰਾਈਵੇਟ ਵਿਅਕਤੀ ਤੋਂ ਕਰਵਾ ਸਕਦੀ ਹੈ। ਉਹਨਾਂ ਦੀਆਂ ਮੰਗਾਂ ਮੰਨਣ ਦੀ ਥਾਂ ਵਿਜੀਲੈਂਸ ਦਾ ਡਰ ਦਿਖਾਇਆ ਜਾ ਰਿਹਾ ਹੈ ਤੇ ਵਿਜੀਲੈਂਸ ਵੱਲੋਂ ਕੇਸ ਦਰਜ ਕੀਤੇ ਜਾ ਰਹੇ ਨੇ। ਉਹਨਾਂ ਕਿਹਾ ਕਿ ਜੇਕਰ ਕੋਈ ਵੀ ਵਿਅਕਤੀ ਭ੍ਰਿਸ਼ਟਾਚਾਰ ਕਰਦਾ ਹੈ ਤਾਂ ਸਰਕਾਰ ਉਸ ਖਿਲਾਫ ਕਾਰਵਾਈ ਕਰੇ, ਪਰ ਕੂੜ ਪ੍ਰਚਾਰ ਨਾ ਕਰੇ। ਕੂੜ ਪ੍ਰਚਾਰ ਕਰਕੇ ਵਿਭਾਗੀ ਅਧਿਕਾਰੀਆਂ ਤੇ ਮੁਲਾਜ਼ਮਾਂ ਨੂੰ ਸਮਾਜ ਵਿੱਚ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਟਵਾਰ ਯੂਨੀਅਨ ਦੇ ਜ਼ਿਲ੍ਹਾ ਪ੍ਰਧਾਨ ਗੁਰਦੇਵ ਸਿੰਘ ਭੁੱਲਰ ਨੇ ਕਿਹਾ ਕਿ ਪਟਵਾਰੀ ਸੇਵਾ ਮੁਕਤ ਹੋ ਰਹੇ ਨੇ, ਅਸਾਮੀਆਂ ਖਾਲੀ ਹੋ ਰਹੀਆਂ ਨੇ। ਇਸ ਕਾਰਨ ਇੱਕ ਇੱਕ ਪਟਵਾਰੀ ਕੋਲ 4-5 ਸਰਕਲ ਨੇ। ਕੰਮ ਦਾ ਬੋਝ ਇੰਨਾ ਜ਼ਿਆਦਾ ਵੱਧ ਗਿਆ, ਕਈ ਪਟਵਾਰੀ ਮਜਬੂਰੀ ਕਾਰਨ ਸਹਾਇਤਾ ਲਈ ਪ੍ਰਾਈਵੇਟ ਬੰਦੇ ਰੱਖ ਲੈਂਦੇ ਨੇ। ਉਹਨਾਂ ਦਾ ਮੰਨਣਾ ਹੈ ਕਿ ਜੇ ਉਹਨਾਂ ਕੋਲ ਇੱਕ ਸਰਕਲ ਦਾ ਕੰਮ ਹੋਵੇ ਤਾਂ ਉਹਨਾਂ ਨੂੰ ਸਹਾਇਤਾ ਲਈ ਬੰਦੇ ਰੱਖਣ ਦੀ ਲੋੜ ਹੀ ਨਹੀਂ ਹੈ, ਕਿਉਂਕਿ ਦੋਸ਼ ਲੱਗਦੇ ਨੇ ਕਿ ਕੋਈ ਇਹਨਾਂ ਅਧਿਕਾਰੀਆਂ ਦੇ ਨਾਲ, ਅਫਸਰਾਂ ਦੇ ਨਾਲ ਪ੍ਰਾਈਵੇਟ ਵਿਅਕਤੀ ਹੁੰਦੇ ਨੇ, ਉਹ ਇਸ ਕਰਕੇ ਰੱਖੇ ਜਾਂਦੇ ਨੇ ਕਿਉਂਕਿ ਕਿਤੇ ਨਾ ਕਿਤੇ ਉਹਨਾਂ ਦੇ ਜ਼ਰੀਏ ਜਿਹੜੀ ਹੈ ਕਾਲੀ ਕਮਾਈ ਇਕੱਠੀ ਕੀਤੀ ਜਾਂਦੀ ਹੈ। ਪਰ ਦੂਜੇ ਪਾਸੇ ਅਫਸਰਾਂ ਦੇ ਵੱਲੋਂ, ਉਹਨਾਂ ਦੀਆਂ ਯੂਨੀਅਨਾਂ ਦੇ ਆਗੂਆਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਪ੍ਰਾਈਵੇਟ ਵਿਅਕਤੀ ਰੱਖਣ ਦੀ ਨੌਬਤ ਇਸ ਕਰਕੇ ਆਉਂਦੀ ਹੈ ਕਿਉਂਕਿ ਉਹਨਾਂ ਕੋਲ ਇੱਕ ਤੋਂ ਵੱਧ ਸਰਕਲ ਨੇ। ਖਾਸ ਕਰਕੇ ਪਟਵਾਰਖਾਨਿਆਂ ਦੇ ਇਸ ਮਸਲੇ ਦੇ ਵਿੱਚ ਜਿਹੜੀ ਹੈ ਉਹ ਚੁਣੌਤੀ ਆ ਰਹੀ ਹੈ। ਹੁਣ ਸਰਕਾਰ ਭ੍ਰਿਸ਼ਟਾਚਾਰ ਕਰਨ ਵਾਲਿਆਂ ਖਿਲਾਫ ਸਖਤੀ ਦੇ ਰੌਂ ਵਿੱਚ ਜਿੱਥੇ ਨਜ਼ਰ ਆ ਰਹੀ ਹੈ, aam aadmi party ਦੀ ਦਿੱਲੀ ਵਿੱਚ ਹੋਈ ਹਾਰ ਤੋਂ ਬਾਅਦ ਲਗਾਤਾਰ ਭ੍ਰਿਸ਼ਟਾਚਾਰ ਤੇ ਨਸ਼ਿਆਂ ਦੇ ਮੁੱਦੇ ਤੇ, ਦੋ ਮੁੱਦਿਆਂ ਦੇ ਉੱਤੇ ਪੰਜਾਬ ਸਰਕਾਰ ਦੀਆਂ ਸਰਗਰਮੀਆਂ ਤੇਜ਼ੀ ਨਾਲ ਵੱਧ ਗਈਆਂ ਨੇ। ਚਾਹੇ ਉਹ ਨਸ਼ਾ ਤਸਕਰਾਂ ਦੇ ਘਰਾਂ ਤੇ ਬੁਲਡੋਜ਼ਰ ਚੱਲਣੇ, ਹਾਲਾਂਕਿ ਉਸ ਨੂੰ ਵੀ ਹਾਈ ਕੋਰਟ ਦੇ ਵਿੱਚ ਚੈਲੰਜ ਕਰ ਦਿੱਤਾ ਗਿਆ ਇੱਕ ਪਟੀਸ਼ਨ ਦੇ ਜ਼ਰੀਏ ਕਿ ਇਸ ਤਰ੍ਹਾਂ ਕੀਤਾ ਨਹੀਂ ਜਾ ਸਕਦਾ, ਕਾਨੂੰਨ ਨੂੰ ਹੱਥ 'ਚ ਪੁਲਿਸ ਨਹੀਂ ਲੈ ਸਕਦੀ। ਪਰ ਸਰਕਾਰ ਦਾ ਇਸ ਪਿੱਛੇ ਦਲੀਲ ਇਹ ਹੈ, ਤਰਕ ਇਹ ਹੈ ਕਿ ਜੇਕਰ ਇਸ ਤਰ੍ਹਾਂ ਦੀ ਸਖਤੀ ਨਾ ਕੀਤੀ ਗਈ ਫਿਰ ਨਸ਼ਾ ਤਸਕਰਾਂ ਨੇ ਬਾਜ਼ ਨਹੀਂ ਆਉਣਾ। ਕੁਝ ਲੋਕ ਬੁਲਡੋਜ਼ਰ ਵਾਲੀ ਕਾਰਵਾਈ ਨਾਲ ਸਹਿਮਤ ਨੇ ਤੇ ਕੁਝ ਲੋਕ ਉਸ ਨਾਲ ਅਸਹਿਮਤੀ ਰੱਖ ਰਹੇ ਨੇ। ਪਰ ਜਿੱਥੋਂ ਤੱਕ ਰਹੀ ਗੱਲ ਮਾਲ ਮਹਿਕਮੇ ਦੇ ਅਧਿਕਾਰੀਆਂ ਦੀ ਜਾਂ ਰਜਿਸਟਰੀ ਦੇ ਕੰਮ ਦੀ, ਉਸ ਨੂੰ ਲੈ ਕੇ ਸਾਰੀਆਂ ਯੂਨੀਅਨਾਂ ਜਿਹੜੀਆਂ ਨੇ, ਉਹ ਐਸੋਸੀਏਸ਼ਨਸ ਨੇ, ਉਹ ਇਕੱਠੀਆਂ ਹੋ ਗਈਆਂ ਨੇ ਤੇ ਪੰਜਾਬ ਸਰਕਾਰ ਲਈ ਇੱਕ ਵੱਡੀ ਚੁਣੌਤੀ ਹੋ ਸਕਦੀ ਹੈ, ਕਿਉਂਕਿ ਇੱਕ ਜਿਹੜੀ ਖਬਰ ਹੈ ਪੰਜਾਬੀ ਟ੍ਰਿਬਿਊਨ ਦੇ ਦੂਜੇ ਨੰਬਰ ਪੰਨੇ ਦੇ ਉੱਤੇ ਛਪੀ ਹੋਈ ਮਹਿੰਦਰ ਸਿੰਘ ਰਤੀਆ ਦੀ, ਉਸ ਦੇ ਜ਼ਰੀਏ ਜਾਣਕਾਰੀ ਸਾਂਝੀ ਕੀਤੀ ਤੇ ਨਾਲ ਹੀ ਉਹਨਾਂ ਨੇ ਵੀ ਜਾਣਕਾਰੀ ਲਿਖੀ ਹੈ ਕਿ ਕੈਰੋਂ ਸਰਕਾਰ ਦੇ ਵੇਲੇ ਵੀ ਸਿਆਸੀ ਆਗੂਆਂ ਨੂੰ ਰਜਿਸਟਰੀ ਦਾ ਕੰਮ ਦੇ ਦਿੱਤਾ ਗਿਆ ਸੀ। ਪੰਜਾਬ ਰੈਵਨਿਊ ਅਫਸਰ ਐਸੋਸੀਏਸ਼ਨ ਅਨੁਸਾਰ ਕਾਨੂੰਨ ਮੁਤਾਬਕ ਸਰਕਾਰ ਰਜਿਸਟਰੀਆਂ ਦਾ ਕੰਮ ਕਿਸੇ ਵਿਭਾਗ, ਕਿਸੇ ਸਿਆਸੀ ਆਗੂ ਜਾਂ ਪ੍ਰਾਈਵੇਟ ਵਿਅਕਤੀ ਨੂੰ ਵੀ ਸੌਂਪ ਸਕਦੀ ਹੈ। ਸੇਵਾ ਮੁਕਤ tehsildar ਜਿਹੜੇ ਨੇ ਤੇਜ ਸਿੰਘ ਤੇ ਸੇਵਾ ਮੁਕਤ ਤਹਿਸੀਲਦਾਰ ਕਰਨੈਲ ਸਿੰਘ ਨੇ ਦੱਸਿਆ ਕਿ ਪ੍ਰਤਾਪ ਸਿੰਘ ਕੈਰੋਂ ਦੀ ਸਰਕਾਰ ਵਿੱਚ ਕਈ ਸ਼ਹਿਰਾਂ 'ਚ ਸਿਆਸੀ ਆਗੂਆਂ ਨੂੰ ਰਜਿਸਟਰੀ ਦਾ ਕੰਮ ਅਧਿਕਾਰ ਦੇ ਦਿੱਤਾ ਗਿਆ ਸੀ। ਤਾਂ ਕੀ ਹੁਣ ਵੀ ਉਹ ਨੌਬਤ ਆਵੇਗੀ bhagwant mann ਸਰਕਾਰ ਦੇ ਦੌਰਾਨ, ਜਾਂ ਫਿਰ ਬੈਠਕ ਹੋਵੇਗੀ ਜਦੋਂ ਸਰਕਾਰ ਦੇ ਉੱਚ ਅਧਿਕਾਰੀਆਂ ਦੀ, ਜਿਹੜੇ ਇਸ ਸੰਬੰਧਿਤ ਮਹਿਕਮੇ ਦੇ ਨਾਲ, ਜਿਹੜੇ revenue department ਦੇ ਨਾਲ ਜੁੜੇ ਹੋਏ ਨੇ ਸੈਕਟਰੀ ਜਾਂ ਡਾਇਰੈਕਟਰ, ਔਰ ਦੂਸਰੇ ਪਾਸੇ ਜਿਹੜੀ ਐਸੋਸੀਏਸ਼ਨ ਯੂਨੀਅਨ ਹੈ ਜਿਹੜੀ, ਉਹਨਾਂ ਦੀ ਜਿਹੜੀ ਬੈਠਕ ਹੁੰਦੀ ਹੈ, ਉਸ ਵਿੱਚ ਕੀ ਕੋਈ ਵਿਚਕਾਰਲਾ ਰਸਤਾ ਕੱਢਿਆ ਜਾਵੇਗਾ ਜਾਂ ਫਿਰ ਉਸੇ ਤਰ੍ਹਾਂ ਯੂਨੀਅਨਾਂ ਨੇ ਜਿਹੜੀਆਂ ਨੇ ਉਹ ਦਬਾਅ ਬਣਾ ਲੈਣਗੀਆਂ ਸਰਕਾਰ ਤੇ, ਤੇ ਫਿਰ ਸਰਕਾਰ ਨੂੰ ਯੂਨੀਅਨਾਂ ਦੀ ਜਿਹੜੀ ਗੱਲ ਹੈ ਉਹ ਮੰਨਣੀ ਪਵੇਗੀ ਆਖਰ ਤੱਕ। ਦੇਖਦੇ ਹਾਂ ਇਸ ਮਾਮਲੇ ਵਿੱਚ ਕੀ ਕੁਝ ਸਾਹਮਣੇ ਨਿਕਲ ਕੇ ਆਉਂਦਾ ਹੈ। ਔਰ ਅੱਜ ਹੀ ਪੰਜਾਬ ਸਰਕਾਰ ਦੀ ਕੈਬਨਿਟ ਮੀਟਿੰਗ ਵੀ ਹੋਣ ਜਾ ਰਹੀ ਹੈ, ਉਸ ਦੇ ਵਿੱਚ ਵੀ ਪਤਾ ਲੱਗੇਗਾ ਕਿ ਅੱਗੇ ਬਜਟ ਸੈਸ਼ਨ ਦੀਆਂ ਤਰੀਕਾਂ ਦਾ ਵੀ ਐਲਾਨ ਹੋ ਸਕਦਾ ਹੈ ਔਰ ਹੋਰ ਕਿਹੜੇ ਅਹਿਮ ਫੈਸਲੇ ਲਏ ਜਾ ਸਕਦੇ ਨੇ। ਪਰ ਜਿਹੜੀ ਅੱਜ ਇਹ ਮੀਟਿੰਗ ਹੋਣ ਜਾ ਰਹੀ ਹੈ ਐਸੋਸੀਏਸ਼ਨਸ ਦੀ, ਜਿਹੜੇ ਸਾਰੀਆਂ ਯੂਨੀਅਨਾਂ ਇਕੱਠੀਆਂ ਹੋ ਗਈਆਂ ਨੇ, ਉਸ ਮੀਟਿੰਗ ਦੇ ਵਿੱਚ ਸਖਤ ਤੇ ਵੱਡੇ ਫੈਸਲੇ ਲੈਣ ਦੀ ਸੰਭਾਵਨਾ ਇਸ ਕਰਕੇ ਹੈ ਕਿਉਂਕਿ ਹਾਲੇ ਤੱਕ ਪੰਜਾਬ ਸਰਕਾਰ ਨਾਲ ਅਫਸਰਾਂ ਦੀ ਸਹਿਮਤੀ ਨਹੀਂ ਬਣੀ ਰਜਿਸਟਰੀਆਂ ਵਾਲੇ ਕੰਮ ਦੇ ਵਿੱਚ। ਉਹਨਾਂ ਨੇ ਕੋਰੀ ਨਾ ਕਰ ਦਿੱਤੀ ਹੈ ਕਿ ਬਦਨਾਮੀ ਸਾਡੀ ਹੋ ਰਹੀ ਹੈ, ਸਾਡੇ ਮਾਣ ਸਨਮਾਨ ਨੂੰ ਠੇਸ ਪਹੁੰਚਾਈ ਜਾ ਰਹੀ ਹੈ ਤੇ ਅਸੀਂ ਇਹ ਕੰਮ ਨਹੀਂ ਕਰਾਂਗੇ। ਦੇਖਦੇ ਹਾਂ ਸਰਕਾਰ ਇਹਨਾਂ ਨੂੰ ਮਨਾ ਪਾਉਂਦੀ ਹੈ ਜਾਂ ਇਹਨਾਂ ਦੀਆਂ ਹੋਰ ਕਿਹੜੀਆਂ ਮੰਗਾਂ ਨੂੰ ਮੰਨਿਆ ਜਾਂਦਾ ਹੈ, ਸਵੀਕਾਰ ਕੀਤਾ ਜਾਂਦਾ ਹੈ, ਪ੍ਰਵਾਨਿਆ ਜਾਂਦਾ ਹੈ। ਇਹ ਅੱਜ ਸ਼ਾਮ ਤੱਕ ਜਿਹੜਾ ਹੈ ਸੰਭਾਵਨਾ ਹੋ ਸਕਦੀ ਹੈ ਕਿ ਪੂਰੀ ਤਰ੍ਹਾਂ ਕਲੀਅਰ ਹੋ ਜਾਵੇ। ਔਰ ਜਦ ਤੱਕ ਕੋਈ ਨਵੀਂ ਜਾਣਕਾਰੀ ਆਉਂਦੀ ਹੈ ਤਦ ਤੱਕ ਤੁਸੀਂ ਬਣੇ ਰਹੋ ABC Punjab ਦੇ ਨਾਲ।